ਬਹੁਤ ਵੱਡੀ ਖਬਰ ਆ। ਮਾਨ ਸਾਹਿਬ, ਕੋਈ ਵਧੀਆ ਜਿਹੀ ਕਾਰਵਾਈ ਕਰੋ। ਕਹਿੰਦੇ ਜੀ ਸੁੱਖਾ ਅਮਲੀ ਪਾਗਲ ਹੋ ਗਿਆ। ਤਾਂ ਸੁਣ ਕੇ ਤੁਸੀਂ ਵੀ ਹੈਰਾਨ ਹੋ ਗਏ ਹੋਵੋਗੇ ਕਿ ਮੈਂ ਕਹਿ ਕੀ ਰਿਹਾ। ਦਰਅਸਲ ਦੇ ਵਿੱਚ ਇਹ ਮੈਂ ਨਹੀਂ ਕਹਿ ਰਿਹਾ, ਇਹ ਕੌਣ ਕਹਿ ਰਿਹਾ, ਕਿਉਂ ਕਹਿ ਰਿਹਾ, ਵਜ੍ਹਾ ਕੀ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਉਂਕਿ ਸੁਖਬੀਰ ਸਿੰਘ ਬਾਦਲ ਤੇ ਦਰਅਸਲ ਦੇ ਵਿੱਚ ਹੁਣੇ-ਹੁਣੇ ਇੱਕ ਵੱਡੀ ਕਾਰਵਾਈ ਦਾ ਇੱਕ ਬਹੁਤ ਵੱਡਾ ਸੰਕੇਤ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ, ਕਿਉਂਕਿ ਇਹ ਕਿਸੇ ਬੰਦੇ ਨੇ ਗੱਲ ਕਹੀ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ, ਔਰ ਅੱਗੋਂ ਪੰਜਾਬ ਦਾ ਮੁੱਖ ਮੰਤਰੀ ਕੀ ਕਹਿੰਦਾ, ਇਸ ਗੱਲ ਦਾ ਜਵਾਬ ਕੀ ਦੇ ਰਿਹਾ, ਇਹ ਤੁਹਾਡੇ ਸਾਹਮਣੇ ਅੱਜ ਪੂਰੀ ਵੀਡੀਓ ਸੁਣਾਉਣ ਜਾ ਰਹੇ ਹਾਂ। ਕਿਉਂਕਿ ਅਕਸਰ ਪੰਜਾਬ ਦੇ ਲੋਕ ਅਕਾਲੀ ਦਲ ਦੀ ਖਬਰ ਨੂੰ ਸੁਣਨਾ ਚਾਹੁੰਦੇ ਨੇ ਕਿ ਪੰਜਾਬ ਦੇ ਅੰਦਰ ਅਕਾਲੀ ਦਲ ਬਾਦਲ ਨੇ ਕੀ ਕੀ ਕੀਤਾ, ਅੱਜ ਉਹਨਾਂ ਤੇ ਕਾਰਵਾਈ ਕਿਉਂ ਹੋ ਰਹੀ ਹੈ, ਪੰਜਾਬ ਦੇ ਲੋਕ ਵਿਰੁੱਧ ਕਿਉਂ ਹੋ ਗਏ ਨੇ, ਪੰਜਾਬ ਦੀ ਸਰਕਾਰ ਵਿਰੁੱਧ ਕਿਉਂ ਹੋ ਗਈ ਹੈ। ਸਭ ਤੋਂ ਵੱਡਾ ਸਵਾਲ ਤੁਹਾਡੇ ਸਾਹਮਣੇ ਇੱਕ ਹੋਰ ਪਹਿਲਾਂ ਮੈਂ ਧਰ ਦਿਆਂ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਤਾਂ ਚੇਤੇ ਪਹਿਲਾਂ ਹੀ ਹੋਣੀ ਚਾਹੀਦੀ ਹੈ। ਇਹ ਜਿਹੜੀ ਖਬਰ ਹੈ ਨਾ, ਇਹ ਤਾਂ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਹੈ, ਪਰ ਇੱਕ ਐਸੀ ਖਬਰ ਨਿੱਜੀ ਤੌਰ ਤੇ ਤੁਹਾਡੇ ਸਾਹਮਣੇ ਮੈਂ ਪਹਿਲਾਂ ਉਹ ਦੱਸਣ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਅੱਜ ਦੇਖੋ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਇੱਕ ਬਹੁਤ ਵਧੀਆ ਤੇ ਕਹਿ ਸਕਦੇ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਬਹੁਤ ਸਾਰੇ ਉੱਥੇ ਧਰਮ ਇਕੱਠੇ ਹੋ ਗਏ ਨੇ। ਪੰਜਾਬ ਦਾ ਮੁੱਖ ਮੰਤਰੀ ਪਹੁੰਚ ਜਾਂਦਾ, ਅਰਵਿੰਦ ਕੇਜਰੀਵਾਲ ਆ ਜਾਂਦਾ, ਦਿੱਲੀ ਤੋਂ ਪਤਾ ਨਹੀਂ ਕੌਣ-ਕੌਣ ਹੋਰ ਵੀ ਆ ਜਾਂਦੇ ਨੇ। ਸਾਡੇ ਪੂਰੇ ਪੰਜਾਬ ਦੀਆਂ ਜਿੰਨੀਆਂ ਵੀ ਸੰਸਥਾਵਾਂ ਨੇ, ਉਹ ਸਾਰੀਆਂ ਪਹੁੰਚ ਜਾਂਦੀਆਂ ਨੇ, ਸਾਰੇ ਧਰਮਾਂ ਦੇ ਗੁਰੂ ਪਹੁੰਚ ਜਾਂਦੇ ਆ। ਤਾਂ ਇੱਥੇ ਜੀ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਨਹੀਂ ਪਹੁੰਚਦੇ। ਤਾਂ ਇਹ ਸਿੱਖ ਕੌਮ ਨੂੰ, ਸਾਡੇ ਪੰਜਾਬ ਨੂੰ ਪਹਿਲਾਂ ਹੀ ਦੱਸਣਾ ਚਾਹਾਂਗੇ ਕਿਉਂ ਨਹੀਂ ਗਏ, ਮਾਮਲਾ ਕੀ ਆ, ਅੱਗੇ ਵੀ ਦੱਸਾਂਗੇ। ਪਰ ਹੁਣ ਇੱਥੇ ਆ ਜਾਓ ਜੀ, ਕਹਿੰਦਾ ਮਾਨ ਸਾਹਿਬ ਕੋਈ ਵਧੀਆ ਜਿਹੀ ਕਾਰਵਾਈ ਕਰੋ, ਸੁੱਖਾ ਅਮਲੀ ਪਾਗਲ ਹੋ ਗਿਆ। ਯਾਨੀ ਸੁਖਬੀਰ ਸਿੰਘ ਬਾਦਲ ਨੂੰ ਸੁੱਖਾ ਅਮਲੀ ਕਿਹਨੇ ਕਹਿ ਦਿੱਤਾ ਔਰ ਅੱਗੋਂ ਮੁੱਖ ਮੰਤਰੀ ਨੇ ਜਵਾਬ ਕੀ ਦਿੱਤਾ ਹੈ? ਪਹਿਲਾਂ ਆਹ ਸੁਣ ਲਓ, ਕਿਉਂਕਿ ਇਕੱਲੇ ਇਸ ਬੰਦੇ ਨੇ ਨਹੀਂ ਬਲਕਿ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਪਾਗਲ ਕਿਹਾ ਸੀ ਤੇ ਉਸ ਗੱਲ ਦਾ ਵੀ ਜਵਾਬ ਵਿੱਚ ਹੀ ਆ ਗਿਆ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਉੱਤੇ ਪੰਜਾਬ ਦੀ ਸਰਕਾਰ ਵੱਡੀ ਕਾਰਵਾਈ ਕਰਨ ਜਾ ਰਹੀ ਹੈ। ਸੁਣੋ।
ਪਿੱਛੇ ਜਿਹੇ ਸੁਖਬੀਰ ਬਾਦਲ ਕੀ ਕਹਿ ਰਹੇ ਸੀ? ਕਹਿੰਦੇ ਵੀ ਪੰਜਾਬ ਦੇ ਤਿੰਨ ਹੀ ਮੁੱਖ ਮੰਤਰੀ ਰਹੇ ਆ ਹੁਣ ਤੱਕ। ਪਹਿਲੀ ਗੱਲ ਤਾਂ ਉਹਨੂੰ ਸਮਝਾਈਏ, ਉਹ ਭਾਈ ਕਿਤੇ ਪੜ੍ਹਿਆ ਪੁੜ੍ਹਿਆ ਹੈ ਤੂੰ ਕਿ ਨਹੀਂ? ਜਿੱਥੇ ਪੜ੍ਹਿਆ ਤੂੰ ਉੱਥੇ ਪੰਜਾਬ ਦਾ ਇਤਿਹਾਸ ਨਹੀਂ ਪੜ੍ਹਾਉਂਦੇ, ਆ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਨੇ। ਉਹ ਭਾਈ ਜਸਟਿਸ ਗੁਰਨਾਮ ਸਿੰਘ ਤੋਂ ਲੈ ਕੇ ਉਦੋਂ ਬਾਅਦ ਤੁਹਾਡੇ ਆਪਣੇ ਭੈਣ ਦਾ ਸਹੁਰਾ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਹੈ, ਉਹ ਵੀ ਨਹੀਂ ਗਿਣਿਆ।
ਹੈ ਜੀ, ਹਰਚਰਨ ਬਰਾੜ ਮੁੱਖ ਮੰਤਰੀ ਰਿਹਾ, ਰਜਿੰਦਰ ਕੌਰ ਭੱਠਲ ਮੁੱਖ, ਬਸ ਕਹਿੰਦਾ ਤਿੰਨੋਂ ਹੀ ਹੋਏ ਨੇ ਹੁਣ ਤੱਕ। ਇੱਕ ਮੇਰਾ ਬਾਪੂ ਹੋਇਆ, ਬਾਦਲ ਸਾਹਿਬ ਹੋਏ ਨੇ, ਇੱਕ ਕੈਪਟਨ ਸਾਹਿਬ ਹੋਏ ਨੇ, ਇੱਕ ਬਰਨਾਲਾ ਸਾਹਿਬ ਰਹੇ ਨੇ ਥੋੜਾ ਚਿਰ, ਇੱਕ ਬੇਅੰਤ ਸਿੰਘ ਸਾਹਿਬ ਰਹੇ ਨੇ, ਇੱਕ ਆ ਹੋਣਾ ਹੈ ਪਾਗਲ ਜਿਹਾ, ਮੈਨੂੰ ਕਹਿੰਦਾ ਪਾਗਲ ਜਿਹਾ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਵੀਡੀਓ ਮੈਂ ਤੁਹਾਨੂੰ ਕਿਉਂ ਸੁਣਾਈ ਹੈ। ਇੱਥੇ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪਾਗਲ ਜਿਹਾ ਕਿਹਾ ਸੀ। ਤਾਂ ਇਸ ਕਰਕੇ ਕਿਸੇ ਬੰਦੇ ਨੇ ਸਵਾਲ ਕਰ ਦਿੱਤਾ ਪੰਜਾਬ ਦੇ ਮੁੱਖ ਮੰਤਰੀ ਨੂੰ, ਕਹਿੰਦਾ ਮਾਨ ਸਾਹਿਬ, ਇੱਕ ਐਸੀ ਕਾਰਵਾਈ ਹੋਣੀ ਚਾਹੀਦੀ ਆ, ਠੋਸ ਹੋਣੀ ਚਾਹੀਦੀ ਆ ਕਿ ਸੁਖਬੀਰ ਸਿੰਘ ਬਾਦਲ ਨਾਭਾ ਦੀ ਜੇਲ੍ਹ ਹੋਵੇ, ਚਾਹੇ ਹੋਵੇ ਡਿਬਰੂਗੜ੍ਹ ਦੀ, ਚਾਹੇ ਕੋਈ ਬਠਿੰਡੇ ਵਾਲੀ, ਕਿਹੜੀ ਵੀ ਲਾ ਲਓ, ਕਹਿੰਦਾ ਜੀ ਇਹਨੂੰ ਜੇਲ੍ਹ ਦੇ ਵਿੱਚ ਧੱਕ ਦੇਣਾ ਚਾਹੀਦਾ। ਇਹ ਗੱਲ ਕਹੀ ਕਿਹਨੇ ਹੈ? ਸਾਡੇ ਹੀ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਪੰਜਾਬ ਦੇ ਭੈਣ ਭਰਾਵਾਂ ਨੇ ਕਮੈਂਟਾਂ ਦੇ ਵਿੱਚ ਅਕਸਰ ਤੁਸੀਂ ਵੇਖਿਆ ਬਹੁਤ ਸਾਰੀਆਂ ਗੱਲਾਂ ਲਿਖ ਦਿੱਤੀਆਂ ਗਈਆਂ। ਉਹ ਚਾਹੁੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਤੇ ਮਾਨ ਸਾਹਿਬ ਵੱਡੀ ਕਾਰਵਾਈ ਕਰ ਦੇਣ। ਤਾਂ ਹੁਣ ਜੀ ਅਲੱਗ-ਅਲੱਗ ਨਿਊਜ਼ ਚੈਨਲਾਂ ਤੇ ਅੱਜ ਦੇ ਦਿਨ ਦੇ ਵਿੱਚ ਇਹ ਖਬਰ ਚੱਲ ਚੁੱਕੀ ਹੈ ਕਿ ਸੁਖਬੀਰ ਸਿੰਘ ਬਾਦਲ ਤੇ ਪੰਜਾਬ ਦੀ ਸਰਕਾਰ ਬਹੁਤ ਵੱਡੀ ਤਿਆਰੀ ਕਾਰਵਾਈ ਦੀ ਕਰਨ ਜਾ ਰਹੀ ਹੈ। ਇਹਦੇ ਨਾਲ ਹੀ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਸੁਖਬੀਰ ਸਿੰਘ ਬਾਦਲ ਨੇ ਖੁਦ ਵਧਾ ਦਿੱਤੀਆਂ ਨੇ। ਕਿਉਂ ਵਧਾ ਦਿੱਤੀਆਂ ਨੇ? ਕਿਉਂਕਿ ਪੰਜਾਬ ਦੇ ਵਿਰੁੱਧ ਏਜੰਡੇ ਚਲਾਉਣ ਵਾਲੀ ਅਕਾਲੀ ਦਲ ਪਾਰਟੀ, ਕੱਲ ਜਿਹੜਾ ਮੁੱਖ ਮੰਤਰੀ ਦਾ ਘਿਰਾਓ ਕੀਤਾ ਗਿਆ ਔਰਤਾਂ ਦੁਆਰਾ, ਉਹ ਬੀਜੇਪੀ ਦੀਆਂ ਨਹੀਂ ਸੀ, ਉਹ ਅਕਾਲੀ ਦਲ ਦੇ ਵਰਕਰ ਸੀ ਉਹਨਾਂ ਦੇ ਵਿੱਚ। ਇਹਨਾਂ ਨੇ ਔਰਤਾਂ ਨੂੰ ਮੈਦਾਨ ਦੇ ਵਿੱਚ ਉਤਾਰ ਦਿੱਤਾ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਸੇ ਵੀ ਪ੍ਰਕਾਰ ਸਿੱਟਣਾ, ਪਰ ਸਿੱਟਣਾ। ਪਰ ਉਹ ਸਿੱਧੂ ਮੂਸੇਵਾਲੇ ਦੀ ਤਰ੍ਹਾਂ ਕੱਲਾ ਹੀ ਸ਼ੇਰ ਦਹਾੜਦਾ। ਪੰਜਾਬ ਦੇ ਲੋਕ ਉਹਦਾ ਸਾਥ ਦੇ ਰਹੇ ਨੇ, ਪੰਜਾਬ ਦੀ ਜਨਤਾ ਸਾਥ ਦੇ ਰਹੀ ਹੈ, ਪੰਜਾਬ ਦੀ ਹਰ ਇੱਕ ਸੰਸਥਾ ਸਾਥ ਦੇ ਰਹੀ ਹੈ। ਅੱਜ ਸਾਡੇ ਗੁਰੂਆਂ ਦਾ ਦਿਹਾੜਾ ਮਨਾਇਆ ਜਾ ਰਿਹਾ, ਗੁਰੂ ਤੇਗ ਬਹਾਦਰ ਜੀ ਦਾ, ਤਾਂ ਉੱਥੇ ਵੀ ਬਹੁਤ ਸਾਰੇ ਸਾਡੇ ਸਿੱਖ ਜਥੇਬੰਦੀਆਂ ਨੇ, ਅਲੱਗ-ਅਲੱਗ ਧਰਮਾਂ ਨੇ ਇਹ ਕਿਹਾ ਕਿ ਪੰਜਾਬ ਦੀ ਸਰਕਾਰ ਬੜੀ ਚੰਗੀ ਹੈ, ਗੁਰੂਆਂ ਨੂੰ ਸਮਰਪਿਤ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਪਾਰਲੀਮੈਂਟ ਦੇ ਵਿੱਚ ਵੀ ਇਹ ਆਵਾਜ਼ ਉਠਾਈ ਸੀ ਕਿ ਜਿਹੜੇ ਛੋਟੇ ਸਾਹਿਬਜ਼ਾਦੇ ਨੇ, ਉਹਨਾਂ ਦੀ ਸ਼ਰਧਾਂਜਲੀ ਹਰ ਵਾਰ ਪਾਰਲੀਮੈਂਟ ਦੇ ਵਿੱਚ ਦਿੱਤੀ ਜਾਣੀ ਚਾਹੀਦੀ ਹੈ। ਯਾਨੀ ਹਰ ਸਾਲ ਜਦੋਂ ਵੀ ਕੋਈ ਉਹਨਾਂ ਦਾ ਸਮਾਗਮ ਹੁੰਦਾ, ਤਾਂ ਉਦੋਂ ਜਿਹੜੀ ਸ਼ਰਧਾਂਜਲੀ ਹੈ, ਉਹ ਪਾਰਲੀਮੈਂਟ ਦੇ ਵਿੱਚ ਵੀ ਦਿੱਤੀ ਜਾਣੀ ਚਾਹੀਦੀ ਹੈ। ਇਹ ਉੱਥੇ ਇਹਨਾਂ ਨੇ ਪਾਸ ਕਰਵਾਇਆ ਪੰਜਾਬ ਦੇ ਮੁੱਖ ਮੰਤਰੀ ਨੇ। ਤੇ ਜਿਹੜੇ ਇਹ ਮੁੱਖ ਮੰਤਰੀ ਨੇ, ਇਹ ਮੁੱਖ ਮੰਤਰੀ ਨਹੀਂ, ਇਹ ਭੁੱਖ ਮੰਤਰੀ ਨੇ। ਯਾਨੀ ਇਹਨਾਂ ਨੂੰ ਇੰਨੀ ਭੁੱਖ ਹੈ, ਵਿਲਾਸ ਜਿਹੜਾ ਕਹਿੰਦੇ ਨੇ ਸੁਖਬੀਰ ਬਾਦਲ ਨੇ ਸੁੱਖ ਵਿਲਾਸ ਬਣਾਇਆ, ਕਿਹਦੇ ਲਈ?
ਗੁਰੂਆਂ ਦੇ ਨਾਮ ਤੇ ਨਾਮ ਕਿਉਂ ਨਹੀਂ ਰੱਖਿਆ ਜੀ? ਸੁੱਖ ਵਿਲਾਸ, ਸੁਖਬੀਰ ਸਿੰਘ ਦੇ ਬਾਦਲ ਤੋਂ ਨਾਮ ਸ਼ੁਰੂ ਹੁੰਦਾ ਹੈ। ਇਹ ਆਪਣੇ ਨਾਮ ਤੇ ਬਣਾ ਦਿੱਤਾ ਔਰ ਉਸ ਤੋਂ ਬਾਅਦ ਵੱਡੀ ਲੁੱਟ ਨੂੰ ਅੰਜਾਮ। ਸੁਖਬੀਰ ਸਿੰਘ ਬਾਦਲ ਚਾਹੇ ਵਿਰੋਧੀ ਧਿਰ ਦੇ ਨੇਤਾ ਨੇ, ਸੱਤਾ ਦੇ ਵਿੱਚ ਨਹੀਂ ਹੈਗੇ, ਪਰ ਫੇਰ ਵੀ ਦੁਨੀਆ ਭਰ ਦੇ ਲੋਕਾਂ ਨੂੰ, ਇੱਥੋਂ ਤੱਕ ਕਿ ਫੋਰਨ ਕੰਟਰੀ ਦੇ ਲੋਕਾਂ ਨੂੰ ਵੀ ਲੁੱਟ ਰਹੇ ਨੇ। 600 ਰੁਪਏ ਦਾ ਸਮੋਸਾ ਉਸ ਦਿਨ ਮੈਂ ਤੁਹਾਨੂੰ ਦੱਸਿਆ ਸੀ, 1 ਲੱਖ ਰੁਪਈਆ ਦੋ ਜਣਿਆਂ ਦਾ ਕਿਰਾਇਆ ਰਹਿਣ ਦਾ। ਪੰਜਾਬ ਦੇ ਜਿੰਨੇ ਵੀ ਸਾਡੇ ਭੈਣ ਭਰਾ ਤੁਸੀਂ ਇਹਨਾਂ ਗੱਲਾਂ ਨੂੰ ਸੁਣਦੇ ਹੋ, ਤਾਂ ਇਹਨਾਂ ਗੱਲਾਂ ਤੇ ਵੀ ਅਮਲ ਜ਼ਰੂਰ ਕਰਨਾ ਚਾਹੀਦਾ ਕਿ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਨਾ, ਇਹਨਾਂ ਦੀ ਐਡੀ ਡੂੰਘੀ ਰਣਨੀਤੀ ਹੈ ਕਿ ਪੰਜਾਬ ਦੇ ਵਿੱਚੋਂ ਕੋਈ ਜਾਣ ਨਹੀਂ ਸਕਦਾ ਕਿ ਮਾਮਲਾ ਕੀ ਹੈ। ਇਹ ਪੰਜਾਬ ਨੂੰ ਫੇਰ ਤੋਂ ਅੰਗਰੇਜ਼ਾਂ ਦੀ ਤਰ੍ਹਾਂ ਗੁਲਾਮ ਕਰਨਾ ਚਾਹੁੰਦੇ ਨੇ। ਪੰਜਾਬ ਦੀ ਸਰਕਾਰ ਤੋਂ ਵੱਡੇ ਪੱਧਰ ਦੇ ਉੱਤੇ, ਜਿਵੇਂ ਕਿ ਆਤੰਕਵਾਦੀ ਪਾਕਿਸਤਾਨ ਚੋਂ ਹਮਲਾ ਕਰਕੇ ਬਦਲਾ ਲੈਂਦੇ ਆ ਨਾ, ਐਸੇ ਹੀ ਪ੍ਰਕਾਰ ਇਹਨਾਂ ਦੇ ਲੀਡਰ ਭਾਸ਼ਣ ਦੇ ਰਹੇ ਨੇ। ਕਹਿੰਦੇ ਜੀ ਸੁਖਬੀਰ ਬਾਦਲ ਦੀ ਸਰਕਾਰ ਆ ਲੈਣ ਦਿਓ, ਫਿਰ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਆ ਨਾ, ਉਹ ਸਾਡੇ ਪੰਜਾਬ ਦੇ ਵਿੱਚ ਨਹੀਂ ਰਹਿਣਾ, ਉਹ ਭੱਜੂ ਆ ਇਹ ਪੰਜਾਬ ਛੱਡ ਕੇ। ਇਹਨਾਂ ਦੇ ਵਰਕਰ ਕਹਿ ਰਹੇ ਨੇ ਜੀ, ਇਹਨਾਂ ਦੇ ਲੀਡਰ ਕਹਿ ਰਹੇ ਨੇ। ਖੁਦ ਸੁਖਬੀਰ ਸਿੰਘ ਬਾਦਲ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਔਰ ਖੁਦ ਸੁਖਬੀਰ ਬਾਦਲ ਇਹ ਗੱਲ ਕਈ ਵਾਰ ਕਹਿ ਚੁੱਕੇ ਨੇ। ਤਾਂ ਇੱਥੇ ਭਾਈ ਪੰਜਾਬ ਦੀ ਜਨਤਾ ਵੀਡੀਓ ਸੁਣਦੀ ਹੁੰਦੀ ਹੈ, ਉਹ ਇਹਨਾਂ ਗੱਲਾਂ ਤੋਂ ਡਰ ਰਹੇ ਨੇ ਲੋਕ। ਤਾਂ ਹੁਣ ਇਹਨਾਂ ਨੂੰ ਕਦੇ ਹੀ ਸੱਤਾ ਦੇ ਵਿੱਚ ਤਾਂ ਨਹੀਂ ਲੈ ਕੇ ਆਉਂਦੇ, ਬਲਕਿ ਪੰਜਾਬ ਚੋਂ ਕੱਢਣ ਦੀਆਂ ਤਿਆਰੀਆਂ ਇਹ ਲੋਕ ਆਪਣੇ ਪੰਜਾਬ ਦੇ ਵੀ ਕਰ ਸਕਦੇ ਆ, ਕਿਉਂਕਿ ਜਿਹੜਾ ਸਿੱਖ ਕੌਮ ਦਾ ਘਾਣ ਕਰਕੇ ਅੱਜ ਦੇ ਦਿਨ ਵੀ ਗੁਰੂਆਂ ਦੇ ਦਿਹਾੜੇ ਤੇ ਨਹੀਂ ਗਿਆ, ਉਹ ਤੁਸੀਂ ਆਪ ਸਮਝ ਲਓ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।